ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਸ਼ੇਅਰ ਤੇ ਲਾਈਕ ਵੀ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਪਾਈਨਐਪਲ ਦੀ ਚਾਟ। ਇਸ ਨੂੰ ਆਪਾਂ ਪਾਈਨਐਪਲ ਵੀ ਕਹਿ ਦਿੰਦੇ ਹਾਂ, ਇਹਨੂੰ ਆਪਾਂ ਅਨਾਨਾਸ ਵੀ ਕਹਿੰਦੇ ਹਾਂ। ਅਤੇ ਇਹ ਸਾਡਾ ਜਿਹੜਾ ਕੱਚਾ ਪੱਕਾ ਅਨਾਨਾਸ ਹੈ, ਇਹ ਜ਼ਿਆਦਾ ਕੋਈ ਪੱਕਾ ਨਹੀਂ ਅਤੇ ਜ਼ਿਆਦਾ ਇਹ ਕੱਚਾ ਨਹੀਂ ਹੈਗਾ, ਪਰ ਇਹ ਖਾਣ ਦੇ ਵਿੱਚ ਇਹਦੇ ਦੋ ਟੇਸਟ ਹੁੰਦੇ ਆ, ਖੱਟਾ ਅਤੇ ਮਿੱਠਾ। ਅਤੇ ਇਹਨੂੰ ਅਸੀਂ ਬਹੁਤ ਆਸਾਨੀ ਦੇ ਨਾਲ ਪਹਿਲਾਂ ਘਰ ਦੇ ਵਿੱਚ ਇਹਦੀ ਕਟਿੰਗ ਕਰਦੇ ਹਾਂ। ਸਾਡੇ ਕੋਲ ਆਮ ਸਿੰਪਲ ਇੱਕ ਕਰਦ ਹੈ, ਜਿਹਦੇ ਨਾਲ ਆਪਾਂ ਆਮ ਘਰ ਦੇ ਵਿੱਚ ਆਲੂ ਪਿਆਜ਼ ਚੀਰਦੇ ਹਾਂ। ਅਨਾਨਾਸ ਦੀ ਪਹਿਲਾਂ ਆਪਾਂ ਕਰਦੇ ਹਾਂ ਕਟਿੰਗ। ਕਟਿੰਗ ਜਿਹੜੀ ਇਹ ਬਹੁਤ, ਜਿਹਦੀ ਚਮੜੀ ਹੈ ਉਹ ਬਹੁਤ ਜ਼ਿਆਦਾ ਸਖਤ ਹੁੰਦੀ ਹੈ, ਇਹਦੀ ਜਿਹੜੀ ਕਟਿੰਗ ਆ ਉਹ ਥੋੜ੍ਹੀ ਜਿਹੀ ਔਖੀ ਹੁੰਦੀ ਹੈ ਕਰਨੀ। ਜਿਹੜਾ ਕੱਚਾ ਪੱਕਾ ਅਨਾਨਾਸ ਹੁੰਦਾ, ਇਹਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਇਹ ਡਿਪਰੈਸ਼ਨ ਨੂੰ ਠੀਕ ਕਰਦਾ। ਇਹ ਕੱਚੇ ਅਨਾਨਾਸ ਨੂੰ ਅਸੀਂ ਟੁਕੜਿਆਂ ਦੇ ਵਿੱਚ ਚੀਰ ਕੇ ਧੋ ਚੀਰ ਕੇ ਧੋ ਕੇ ਟੁਕੜਿਆਂ ਦੇ ਵਿੱਚ ਕੱਟ ਕੇ ਇਹਨੂੰ ਆਪਾਂ ਪਾਣੀ ਦੇ ਵਿੱਚ ਪਾ ਕੇ ਫਰਿੱਜ ਵਿੱਚ ਇੱਕ ਹਫ਼ਤੇ ਵਾਸਤੇ ਰੱਖ ਸਕਦੇ ਹਾਂ। ਆਪਾਂ ਇੱਕ ਪੀਸ ਰੋਜ਼ ਖਾਈਏ ਤਾਂ ਜਿਹੜਾ ਆਪਣਾ ਡਿਪਰੈਸ਼ਨ ਹੈ ਕੱਚੇ ਅਨਾਨਾਸ ਦੇ ਨਾਲ ਬਿਲਕੁਲ ਠੀਕ ਹੋ ਜਾਂਦਾ, ਆਪਾਂ ਨੂੰ ਕਿਸੇ ਦਵਾਈ ਦੀ ਦੀ ਲੋੜ ਨਹੀਂ ਪੈਂਦੀ। ਇਸ ਕਰਕੇ ਜਿਹੜਾ ਇਹ ਅਨਾਨਾਸ ਹੈ, ਇਹਨੂੰ ਸਲਾਦ ਵਿੱਚ ਜਾਂ ਫਰੂਟਾਂ ਦੇ ਚਾਟ ਵਿੱਚ ਆਪਾਂ ਨੂੰ ਜ਼ਰੂਰ ਸ਼ਾਮਲ ਕਰਨਾ ਚਾਹੀਦਾ। ਇਹਦੀ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਸਫਾਈ ਕਰ ਦੇਣੀ ਹੈ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮੋਟੇ ਮੋਟੇ ਛਿਲਕੇ ਜਿਹੜੇ ਉਤਾਰ ਦੇਣੇ ਆ। ਇਹਦਾ ਛਿਲਕਾ ਜਿਹੜਾ ਬਹੁਤ ਮੋਟਾ ਹੁੰਦਾ, ਇਹਨੂੰ ਉਤਾਰਨੇ 'ਚ ਥੋੜ੍ਹੀ ਜਿਹੀ ਔਖੀ ਲੱਗਦੀ ਹੈ, ਅਤੇ ਆਪਾਂ ਇਹਨੂੰ ਆਸਾਨੀ ਦੇ ਨਾਲ ਘਰ ਦੇ ਵਿੱਚ ਇਸੇ ਢੰਗ ਦੇ ਨਾਲ ਉਤਾਰ ਸਕਦੇ ਹਾਂ। ਅਸੀਂ ਅਨਾਨਾਸ ਦੇ ਗੱਭੇ 'ਤੇ ਦੋ ਹਿੱਸੇ ਕਰ ਲਏ ਅਤੇ ਲੰਬਾਈ ਲੋਟ ਵਿੱਚ ਹੀ ਆਪਾਂ ਨੇ ਥੱਲੇ ਨੂੰ ਜਿਹੜੇ ਇਹਦੇ ਛਿਲਕੇ ਉਤਾਰ ਦੇਣੇ ਆ। ਇਹ ਸਾਡੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੈ, ਇਹ ਸਾਨੂੰ ਜ਼ਰੂਰ ਖਾਣਾ ਚਾਹੀਦਾ। ਆਪਾਂ ਉਹਨੂੰ ਇੱਕ ਵਾਰੀ ਚੀਰ ਕੇ ਜਾਂ ਉਹਨਾਂ 'ਤੇ ਚਰਵਾ ਕੇ ਵੀ ਲਿਆ ਸਕਦੇ ਹਾਂ। ਆਪਾਂ ਇਹਨੂੰ ਫਰਿੱਜ ਦੇ ਵਿੱਚ ਪਾਣੀ ਦੇ ਵਿੱਚ ਰੱਖ, ਟੁਕੜਿਆਂ ਨੂੰ ਰੱਖ ਕੇ ਇੱਕ ਟੁਕੜਾ ਜੇ ਆਪਾਂ ਰੋਜ਼ ਖਾਈ ਤਾਂ ਸਾਨੂੰ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਅਤੇ ਦੇਖੋ, ਆਪਾਂ ਜਿਹੜਾ ਅਨਾਨਾਸ ਆ ਉਹ ਪੂਰੀ ਤਰ੍ਹਾਂ ਛਿੱਲ ਲਿਆ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਅਤੇ ਆਪਾਂ ਇਹਨੂੰ ਧੋਂਦੇ ਹਾਂ। ਧੋ ਕੇ ਫਿਰ ਜਿਹੜੀ ਆਪਾਂ ਇਹਦੀ ਕਰਦੇ ਹਾਂ ਕਟਿੰਗ, ਅਤੇ ਫਿਰ ਆਪਾਂ ਇਹਦੀ ਜਿਹੜੀ ਚਾਟ ਤਿਆਰ ਕਰਦੇ ਹਾਂ। ਇਹਦੀ ਚਾਟ ਜਿਹੜੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਇਹ ਕੱਚਾ ਪੱਕਾ ਹੈ, ਇਹ ਖੱਟੇ ਮਿੱਠੇ ਇਹਦੇ ਜਿਹੜਾ ਟੇਸਟ ਹੈ ਅਤੇ ਖਾਣ ਵਿੱਚ ਬਹੁਤ ਹੀ ਸਵਾਦ ਹੁੰਦਾ। ਅਤੇ ਇਹਨੂੰ ਆਪਾਂ ਹੁਣ ਦੇਖੋ ਚੰਗੀ ਤਰ੍ਹਾਂ ਧੋ ਲੈਣਾ, ਚੰਗੀ ਤਰ੍ਹਾਂ ਆਪਾਂ ਨੇ ਧੋ ਲੈਣਾ, ਕਿਉਂਕਿ ਇਹਦੇ ਵਿੱਚ ਸਾਈਡਾਂ ਦੇ ਉੱਤੇ ਬਹੁਤ ਕੰਡੇ ਜਿਹੇ ਲੱਗੇ ਹੁੰਦੇ ਆ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਹੈ, ਦੇਖੋ ਇਹ ਚੌਰਸ ਲੋਟ ਹੈ, ਇਹਨੂੰ ਆਪਾਂ ਲੰਬੇ ਲੋਟ ਦੀ ਕਰਕੇ ਦੇਖੋ ਕਿੰਨੇ ਆਸਾਨੀ ਦੇ ਨਾਲ ਇਹਦੇ ਆਪਾਂ ਪੀਸ ਆ ਜਿਹੜੇ ਉਹ ਕਰ ਲੈਣੇ ਆ। ਪਹਿਲਾਂ ਆਪਾਂ ਲੰਬੇ ਲੰਬੇ ਸਲਾਈਸ ਕੱਟ ਲੈਣੇ ਆ, ਫਿਰ ਆਪਾਂ ਉਹਨਾਂ ਦੇ ਕੱਟਾਂਗੇ ਛੋਟੇ ਛੋਟੇ ਪੀਸ, ਜਿੰਨੇ ਕਿ ਅਸੀਂ ਆਰਾਮ ਦੇ ਨਾਲ ਖਾ ਸਕਦੇ ਹਾਂ, ਓਨੇ ਕੁ ਬੜੇ ਆਪਾਂ ਨੇ ਪੀਸ ਕੱਟ ਲੈਣੇ ਆ। ਦੇਖੋ ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਫਟਾਫਟ ਕੱਟ ਲਿਆ। ਕੱਚਾ ਅਨਾਨਾਸ ਹੋਵੇ ਭਾਵੇਂ ਪੱਕਾ ਹੋਵੇ, ਉਸ ਦੀ ਜਿਹੜੀ ਕਟਿੰਗ ਹੈ ਇਸ ਤਰ੍ਹਾਂ ਹੀ ਹੁੰਦੀ ਹੈ। ਕੱਚੇ ਅਨਾਨਾਸ ਦੇ ਬਹੁਤ ਜ਼ਿਆਦਾ ਜਿਹੜੇ ਫਾਇਦੇ ਆ, ਇਹਦੇ ਨਾਲ ਡਿਪਰੈਸ਼ਨ ਦੀ ਜਿਹੜੀ ਦਵਾਈ ਛੁੱਟ ਜਾਂਦੀ ਹੈ। ਜੇ ਆਪਾਂ ਇੱਕ ਸਲਾਈਸ, ਇੱਕ ਟੁਕੜਾ ਰੋਜ਼ ਖਾਈਏ, ਇੱਕ ਵਾਰੀ ਚੀਰ ਕੇ ਆਪਾਂ ਰੱਖ ਲਈਏ ਤਾਂ ਉਹਨੂੰ ਰੋਜ਼ ਖਾਈਏ। ਦੇਖੋ ਜਿਹੜੀ ਅਸੀਂ ਕਟਿੰਗ ਆ ਉਹ ਆਪਾਂ ਨੇ ਸਾਰੀ ਕਰ ਲਈ ਅਤੇ ਦੇਖੋ ਸਾਡਾ ਅਨਾਨਾਸ ਦੇਖਣ ਦੇ ਵਿੱਚ ਕਿੰਨਾ ਸੋਹਣਾ ਲੱਗਦਾ। ਅਤੇ ਹੁਣ ਆਪਾਂ ਇਹਨੂੰ ਚਟਪਟਾ ਬਣਾਉਣ ਵਾਸਤੇ ਆਪਣੇ ਹਿਸਾਬ ਦੇ ਨਾਲ ਜਿਹੜੇ ਮਰਜ਼ੀ ਮਸਾਲੇ ਪਾ ਸਕਦੇ ਹਾਂ, ਕਾਲੀ ਮਿਰਚ, ਕਾਲਾ ਨਮਕ। ਅਸੀਂ ਤਾਂ ਸਿਰਫ ਇਹਦੇ ਵਿੱਚ ਪਾਉਣਾ ਚਾਟ ਮਸਾਲਾ। ਚਾਟ ਮਸਾਲਾ ਜਿਹੜਾ ਇਹਨੂੰ ਆਪਾਂ ਨੇ ਚਾਟ ਮਸਾਲੇ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਛਿੜਕ ਦੇਣਾ ਸਲਾਈਸ ਦੇ ਉੱਪਰ, ਅਤੇ ਨਾਲ ਆਪਾਂ ਨੇ ਲੈਣੀ ਫੂਡ ਸਟਿੱਕ ਅਤੇ ਆਪਾਂ ਇਹਨੂੰ ਖਾ ਸਕਦੇ ਹਾਂ। ਖਾਣ ਅਤੇ ਬਣਾਉਣ ਵਿੱਚ ਇਹ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਦੇਖੋ ਸਾਡੀ ਚਾਟ ਹੈ ਜਿਹੜੀ ਅਨਾਨਾਸ ਦੀ ਉਹ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਅਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਹਨ। ਅਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।